ਪੰਜਾਬੀ ਸਟਾਈਲ ਮਸਾਲੇਦਾਰ ਆਲੂ ਬੈਂਗਣ ਦੀ ਬਹੁਤ ਹੀ ਸਵਾਦ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਜੋ ਆਲੂ ਬੈਂਗਣ ਜਾਂ ਬੈਂਗਣੀ ਖਾਣਾ ਨਹੀਂ ਪਸੰਦ ਕਰਦੇ, ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾਇਓ, ਬਹੁਤ ਹੀ ਖੁਸ਼ ਹੋ ਕੇ ਖਾਣਗੇ, ਬਹੁਤ ਪਸੰਦ ਕਰਨਗੇ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀ ਜ਼ਰੂਰ ਪਸੰਦ ਆਵੇਗੀ ਤੇ ਪੂਰੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਜੀ, ਮਸਾਲੇਦਾਰ ਆਲੂ ਬੈਂਗਣ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਉਹਦੇ ਲਈ ਇੱਥੇ ਮੈਂ 500 ਗ੍ਰਾਮ ਬੈਂਗਣ ਲਏ ਆ ਜੀ ਤੇ ਇਹ ਥੋੜੇ ਮੋਟੇ ਵਾਲੇ ਬੈਂਗਣ ਲਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਨ ਤੋਂ ਬਾਅਦ ਨਾ ਫਿਰ ਇਹਨਾਂ ਦੀਆਂ ਡੰਡੀਆਂ ਜਿਹੜੀਆਂ ਆਪਾਂ ਕੱਟ ਲੈਣੀਆਂ ਤੇ ਡੰਡੀਆਂ ਨਾ ਮੈਂ ਛੋਟੀਆਂ-ਛੋਟੀਆਂ ਰੱਖਾਂਗੀ। ਡੰਡੀ ਦੇ ਨਾਲ ਜਿਹੜੀ ਮਸਾਲੇਦਾਰ ਬੈਂਗਣ ਦੀ ਸਬਜ਼ੀ ਹੈ ਨਾ, ਬਹੁਤ ਹੀ ਕਰਾਰੀ ਬਣਦੀ ਹੈ, ਬਹੁਤ ਹੀ ਸਵਾਦ ਲੱਗਦੀ ਹੈ। ਤੁਸੀਂ ਡੰਡੀਆਂ ਪੂਰੀਆਂ ਵੀ ਉਤਾਰ ਸਕਦੇ ਹੋ, ਪੂਰੀ ਵੀ ਰੱਖ ਸਕਦੇ ਹੋ। ਅਗਰ ਹਰੀਆਂ, ਮੇਰੇ ਕੋਲ ਥੋੜ੍ਹੀਆਂ ਸੁੱਕੀਆਂ ਜਿਹੀਆਂ ਸੀ, ਮੈਂ ਹਰੀਆਂ ਹਰੀਆਂ ਡੰਡੀਆਂ ਜਿਹਨਾਂ ਦੀਆਂ ਰੱਖ ਲਈਆਂ। ਇਸੇ ਤਰ੍ਹਾਂ ਹੀ ਸਾਰੇ ਬੈਂਗਣ ਨਾ ਦੇਖੋ ਮੈਂ ਸਾਫ਼ ਕਰ ਲਏ ਆ ਤੇ ਸੁੱਕੇ ਪੱਤੇ ਜਿਹੇ ਵੀ ਸੀ ਡੰਡੀਆਂ ਨਾਲ, ਉਹ ਵੀ ਇਹਨਾਂ ਦੇ ਮੈਂ ਕੱਟ ਕੇ ਅਲੱਗ ਕਰ ਦਿੱਤੇ ਆ। ਤੇ ਫਿਰ ਬੈਂਗਣ ਨੂੰ ਨਾ ਆਪਾਂ ਕੱਟ ਕੇ ਪਾਣੀ ਦੇ ਵਿੱਚ ਭਿਉਂ ਕੇ ਰੱਖਾਂਗੇ, ਕਿਉਂਕਿ ਜੇ ਬਾਹਰ ਆਪਾਂ ਰੱਖਾਂਗੇ ਨਾ ਤਾਂ ਇਹ ਕਾਲੇ ਹੋ ਜਾਣਗੇ। ਸਿਰਫ ਇਹਦੇ ਵਿੱਚ ਇਸ ਤਰ੍ਹਾਂ ਨਾ ਦੋ ਹੀ ਆਪਾਂ ਕੱਟ ਲਾਉਣੇ ਆ। ਇਹਨਾਂ ਨੂੰ ਕੱਟ ਕੇ ਵਿੱਚੋਂ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਤੇ ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਨਾ ਪਾਣੀ ਦੇ ਵਿੱਚ ਭਿਉਂਦੇ ਜਾਣਾ ਹੈ। ਸਾਰੇ ਬੈਂਗਣ ਕੱਟ ਕੇ ਮੈਂ ਪਾਣੀ ਦੇ ਵਿੱਚ ਭਿਉਂ ਦਿੱਤੇ ਆ ਜੀ। ਨਾਲ ਹੀ ਆਲੂ ਵੀ ਸੇਮ ਲੰਮੇ ਲੰਮੇ ਕੱਟ ਕੇ ਨਾ ਉਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਹੈ। ਤੇ ਤੁਸੀਂ ਬੈਂਗਣਾਂ ਨੂੰ ਕੱਲਾ ਕੱਲਾ ਕਰਕੇ ਵੀ ਭਿਉਂ ਕੇ ਰੱਖ ਸਕਦੇ ਹੋ। ਤੇ ਨਾਲ ਹੀ ਇੱਥੇ 2 ਟਮਾਟਰ ਤੇ 2 ਹਰੀਆਂ ਮਿਰਚਾਂ ਦੀ ਵੀ ਮੈਂ ਨਾ ਪਿਊਰੀ ਬਣਾ ਕੇ ਰੱਖ ਲਵਾਂਗੀ। ਦੂਸਰੀ ਸਾਈਡ ਕੜਾਈ ਰੱਖੀ ਮੈਂ ਗੈਸ ਦੇ ਉੱਪਰ ਤੇ ਉਹਦੇ ਵਿੱਚ ਲਾਵਾਂਗੀ 2 ਤੋਂ 3 ਚਮਚ ਰਿਫਾਈਂਡ ਤੇਲ। ਇੱਥੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਘਿਓ ਤੇਲ ਦੀ ਵਰਤੋਂ ਕਰ ਸਕਦੇ ਹੋ। ਜਿਵੇਂ ਤੇਲ ਗਰਮ ਹੋ ਗਿਆ, ਉਹਦੇ ਵਿੱਚ ਪਹਿਲਾਂ ਮੈਂ ਜੀਰਾ ਪਾ ਰਹੀ ਹਾਂ ਜੀ, ਫਿਰ ਬਿਲਕੁਲ 2 ਪਿੰਚ ਦੇ ਕਰੀਬ ਮੈਂ ਹਿੰਗ ਪਾਈ ਆ। ਤੇ ਕਦੇ ਵੀ ਆਲੂ ਦੀ ਸਬਜ਼ੀ ਬਣਾਓ, ਕੋਈ ਵੀ ਬੈ ਵਾਲੀ ਸਬਜ਼ੀ, ਉਹਦੇ ਵਿੱਚ ਹਿੰਗ ਜ਼ਰੂਰ ਪਾਇਆ ਕਰੋ, ਕਿਉਂਕਿ ਹਿੰਗ ਨਾ ਹਾਜ਼ਮੇ ਦੇ ਲਈ ਬਹੁਤ ਹੀ ਵਧੀਆ ਮੰਨੀ ਜਾਂਦੀ ਹੈ। ਹਲਕਾ ਜਿਹਾ ਹਿੰਗ ਤੇ ਜੀਰੇ ਨੂੰ ਭੁੰਨਣ ਤੋਂ ਬਾਅਦ ਇੱਥੇ ਮੈਂ 3 ਤੋਂ 4 ਪਿਆਜ਼ ਲਏ ਆ ਜੀ। ਪਿਆਜ਼ ਮੈਂ ਥੋੜੇ ਮੋਟੇ ਕੱਟ ਕੇ ਲਏ ਆ। ਪਿਆਜ਼ ਪਾ ਕੇ ਨਾ ਤੇਲ ਦੇ ਵਿੱਚ ਆਪਾਂ ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ ਕਿ ਇਹਨਾਂ ਦਾ ਰੰਗ ਬਦਲ ਜਾਵੇ। ਜਿਵੇਂ ਪਿਆਜ਼ਾਂ ਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਜੀ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਅਦਰਕ ਤੇ ਲਸਣ। ਤੁਸੀਂ ਇਹ ਸਬਜ਼ੀ ਬਿਨਾਂ ਅਦਰਕ ਲਸਣ ਦੇ ਵੀ ਬਣਾਓਗੇ ਨਾ ਤਾਂ ਵੀ ਬਹੁਤ ਸਵਾਦ ਬਣਦੀ ਹੈ ਜੀ। ਅਦਰਕ ਲਸਣ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ ਕਿ ਪਿਆਜ਼ਾਂ ਦਾ ਕੱਚਾਪਨ ਵੀ ਖਤਮ ਹੋ ਜਾਵੇ ਤੇ ਦੇਖਣ ਨੂੰ ਵੀ ਇਹ ਸੁਨਹਿਰੀ ਹੋ ਜਾਣ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਫਿਰ ਪਾਵਾਂਗੇ ਜੀ ਮਸਾਲੇ। ਲੋੜ ਦੇ ਸਵਾਦ ਅਨੁਸਾਰ ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਸਵਾਦ ਅਨੁਸਾਰ ਨਮਕ ਦੀ ਵਰਤੋਂ ਕਰ ਰਹੀ ਹਾਂ। ਨਾਲ ਹੀ ਧਨੀਆ ਪਾਊਡਰ ਤੇ ਗਰਮ ਮਸਾਲਾ। ਘਰ ਦੇ ਨਾਰਮਲ ਮਸਾਲਿਆਂ ਦੇ ਵਿੱਚ ਇਹ ਸਬਜ਼ੀ ਬਣਾਇਓ, ਬਹੁਤ ਸਵਾਦ ਬਣਦੀ ਹੈ। ਜਿਹੜੇ ਕਿ ਤੁਸੀਂ ਘਰ ਦੇ ਵਿੱਚ ਡੇਲੀ ਵਰਤਦੇ ਆ ਮਸਾਲੇ, ਉਹ ਸਿਰਫ ਆਪਾਂ ਨਾਰਮਲ ਮਸਾਲਿਆਂ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਅੱਧਾ ਕੁ ਮਿੰਟ ਪਕਾ ਲਾਂਗੇ ਜੀ ਤੇ ਸੇਕ ਘੱਟ ਰੱਖਾਂਗੇ, ਨਹੀਂ ਤੇ ਜਿਹੜੇ ਮਸਾਲੇ ਆ ਨਾ ਆਪਣੇ ਜਲ ਜਾਣਗੇ, ਸੜ ਜਾਣਗੇ।
ਅੱਧਾ ਮਿੰਟ ਮਸਾਲਿਆਂ ਨੂੰ ਪਕਾਉਣ ਤੋਂ ਬਾਅਦ ਜੀ ਫਿਰ ਜੋ ਆਪਾਂ ਹਰੀਆਂ ਮਿਰਚਾਂ ਤੇ ਟਮਾਟਰ ਦੀ ਪਿਊਰੀ ਬਣਾ ਕੇ ਸਾਈਡ ਤੇ ਰੱਖੀ ਆ, ਉਹ ਪਾ ਦੇਣੀ ਆ। ਟਮਾਟਰ ਦੀ ਪਿਊਰੀ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਨਾ ਆਪਾਂ ਤੜਕੇ ਨੂੰ ਭੁੰਨਣਾ ਏ। ਤੜਕੇ ਦਾ ਕੱਚਾਪਨ ਵੀ ਖਤਮ ਹੋ ਜਾਵੇ, ਟਮਾਟਰ ਵੀ ਚੰਗੀ ਤਰ੍ਹਾਂ ਕੁੱਕ ਹੋ ਜਾਣ ਤੇ ਤੜਕੇ ਦੇ ਨਾਲ ਜਿਹੜਾ ਤੇਲ ਹੈ ਨਾ ਬਿਲਕੁਲ ਅਲੱਗ ਹੋ ਜਾਵੇ, ਉੱਪਰ ਆ ਜਾਵੇ। ਬਸ ਇਸੇ ਤਰ੍ਹਾਂ ਆਪਾਂ ਮੀਡੀਅਮ ਸੇਕ ਤੇ ਤੜਕੇ ਨੂੰ ਪਕਾਉਣਾ ਹੈ। ਤੇ ਪੂਰੀ ਸਬਜ਼ੀ ਨਾ ਜਿਹੜੇ ਤੜਕਾ ਜੇ ਤੁਹਾਡਾ ਵਧੀਆ ਬਣ ਕੇ ਤਿਆਰ ਹੋਊਗਾ ਤਾਂ ਹੀ ਤੁਹਾਡੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਏਗੀ, ਕਿਉਂਕਿ ਪੂਰੀ ਸਬਜ਼ੀ ਜਿਹੜੀ ਤੜਕੇ ਦੇ ਹਿਸਾਬ ਦੇ ਨਾਲ ਹੀ ਬਣਦੀ ਹੈ। ਨਾਲ ਹੀ ਵੀਡੀਓ ਬਣਾ ਰਹੀ ਹਾਂ ਜੀ, ਦੋ ਮੈਂ ਹਰੀਆਂ ਮਿਰਚਾਂ ਪਾ ਦਿੱਤੀਆਂ ਨੇ ਤੇ ਵੇਖੋ ਤੇਲ ਬਿਲਕੁਲ ਅਲੱਗ ਹੋ ਗਿਆ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਬਿਲਕੁਲ ਪਾਣੀ ਪਾ ਰਹੀ ਹਾਂ, ਗਲਾਸ ਦਾ ਚੌਥਾ ਹਿੱਸਾ ਪਾਣੀ ਪਾ ਕੇ ਇਹਨੂੰ ਮਿਕਸ ਕਰਾਂਗੇ ਤੇ ਲਗਾਤਾਰ ਹਿਲਾਉਂਦੇ ਹੋਏ ਫਿਰ ਤੜਕੇ ਨੂੰ ਚੰਗੀ ਤਰ੍ਹਾਂ ਪਕਾਵਾਂਗੇ, ਤੇਲ ਅਲੱਗ ਹੋ ਜਾਵੇ। ਤੜਕੇ ਨੂੰ ਆਪਾਂ ਬਹੁਤ ਹੀ ਵਧੀਆ ਬਣਾ ਕੇ ਤਿਆਰ ਕਰਨਾ ਹੈ ਜੀ, ਸਬਜ਼ੀ ਫੇਰ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਬਹੁਤ ਹੀ ਸਿੰਪਲ ਤਰੀਕਾ ਹੈ ਜੀ, ਇਹ ਸਬਜ਼ੀ ਤੁਸੀਂ ਦੇਸੀ ਘਿਓ ਦੇ ਵਿੱਚ ਬਣਾਓਗੇ ਉਸ ਤੋਂ ਵੀ ਜ਼ਿਆਦਾ ਸਵਾਦ ਬਣਦੀ ਹੈ। ਤੇ ਫਿਰ ਇਹਦੇ ਵਿੱਚ ਆਪਾਂ ਪਾ ਦੇਣੀ ਹੈ ਜੀ ਆਲੂ। ਆਲੂਆਂ ਨੂੰ ਦੁਬਾਰਾ ਫਿਰ ਮੈਂ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋ ਲਿਆ ਹੈ ਤੇ ਇਹਨੂੰ ਆਪਾਂ ਪਾ ਦੇਣਾ ਤੜਕੇ ਦੇ ਵਿੱਚ। ਤੇ ਇੱਥੇ ਨਾਲ ਹੀ ਮੈਂ ਅੱਧਾ ਚਮਚ ਲੈ ਰਹੀ ਹਾਂ ਜੀ ਕਸੂਰੀ ਮੇਥੀ, ਯਾਨੀ ਕਿ ਸੁੱਕੀ ਮੇਥੀ ਜਿਹੜੀ ਕਿ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਰੱਖੀ ਹੋਈ ਹੈ। ਮੇਥੀ ਪਾ ਕੇ ਚੰਗੀ ਤਰ੍ਹਾਂ ਫਿਰ ਆਲੂਆਂ ਨੂੰ ਆਪਾਂ ਨਾ ਤੜਕੇ ਦੇ ਵਿੱਚ ਮਿਕਸ ਕਰ ਦੇਣਾ। ਮਿਕਸ ਕਰਕੇ 1 ਮਿੰਟ ਆਪਾਂ ਇਸੇ ਤਰ੍ਹਾਂ ਪਕਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ 1 ਮਿੰਟ ਪਕਾਉਣ ਤੋਂ ਬਾਅਦ ਜੀ ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਾ ਪਾਣੀ ਪਾਵਾਂਗੇ। ਪਾਣੀ ਇੱਥੇ ਮੈਂ ਲੈ ਰਹੀ ਹਾਂ ਗਲਾਸ ਦਾ ਚੌਥਾ ਹਿੱਸਾ ਤੇ ਟੋਟਲ ਮੈਂ ਇੱਥੇ ਅੱਧੇ ਗਲਾਸ ਪਾਣੀ ਦੀ ਵਰਤੋਂ ਕੀਤੀ ਹੈ ਜੀ। ਪਾਣੀ ਪਾ ਕੇ ਨਾ ਮਿਕਸ ਕਰਨ ਤੋਂ ਬਾਅਦ ਫਿਰ ਨਾ ਢੱਕ ਕੇ ਪਕਾਵਾਂਗੇ ਆਪਾਂ ਇਸ ਸਬਜ਼ੀ ਨੂੰ ਕਿ ਜਿਹੜੇ ਆਲੂ ਆਪਣੇ ਨਰਮ ਹੋ ਜਾਣ, ਕਿਉਂਕਿ ਬੈਂਗਣੀ ਹੈ ਜਿਹੜੀ ਉਹ ਜਲਦੀ ਨਰਮ ਹੋ ਜਾਂਦੀ ਹੈ। ਆਲੂਆਂ ਨੂੰ ਆਪਾਂ ਪਹਿਲਾਂ ਪਾ ਕੇ ਅੱਧਾ ਕੁ ਪਰਸੈਂਟ ਯਾਨੀ ਕਿ 50% ਪਕਾ ਲਵਾਂਗੇ। 40 ਤੋਂ 50% ਪਕਾਉਣ ਤੋਂ ਬਾਅਦ ਨਾ ਦੇਖੋ ਇੱਥੇ ਜਿਹੜਾ ਆਪਣਾ ਤੇਲ ਹੈ ਬਿਲਕੁਲ ਉੱਪਰ ਦਿਖ ਰਿਹਾ ਹੈ ਤੇ ਇਹਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰਾਂਗੇ। ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜੀ ਫਿਰ ਇਹਦੇ ਵਿੱਚ ਆਪਾਂ ਪਾਣੇ ਆ ਜੀ ਬੈਂਗਣ। ਬੈਂਗਣ ਨਾ ਮੈਂ 5 ਮਿੰਟ ਪਹਿਲਾਂ ਹੀ ਪਾਣੀ ਦੇ ਵਿੱਚੋਂ ਕੱਢ ਕੇ ਜਾਲੀ ਦੇ ਵਿੱਚ ਪਾ ਕੇ ਰੱਖ ਦਿੱਤੇ ਸੀ ਕਿ ਉਹਨਾਂ ਦਾ ਜਿਹੜਾ ਵਾਧੂ ਪਾਣੀ ਨਿਕਲ ਜਾਵੇ। ਸਾਰੇ ਬੈਂਗਣ ਪਾ ਕੇ ਜੀ ਫਿਰ ਬੈਂਗਣਾਂ ਵੀ ਨਾ ਆਪਾਂ ਸਬਜ਼ੀ ਦੇ ਵਿੱਚ ਮਿਕਸ ਕਰ ਦੇਣਾ ਹੈ।
ਤੁਸੀਂ ਬੈਂਗਣਾਂ ਨੂੰ ਨਾ ਬਿਲਕੁਲ ਗੋਲ ਕੱਟ ਕੇ, ਲੰਮਾ ਕੱਟ ਕੇ ਜਾਂ ਇਹਦੇ ਛੋਟੇ ਛੋਟੇ ਪੀਸ ਕੱਟ ਕੇ ਵੀ ਪਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਬੈਂਗਣ ਆ ਜਿਹੜੇ ਇਸ ਤਰ੍ਹਾਂ ਮੈਂ ਸਾਬਤ ਕੱਟ ਕੇ ਬਣਾ ਰਹੀ ਹਾਂ, ਇਸੇ ਤਰੀਕੇ ਦੇ ਨਾਲ ਪਾਉਣੇ ਆ, ਕਿਉਂਕਿ ਆਪਾਂ ਨੂੰ ਸਬਜ਼ੀ ਜਿਹੜੀ ਇਸ ਤਰ੍ਹਾਂ ਬਣਾਉਣੀ ਆ, ਤੁਸੀਂ ਬੈਂਗਣਾਂ ਨੂੰ ਕਿਸੇ ਸ਼ੇਪ ਸਾਈਜ਼ ਦੇ ਵਿੱਚ ਕੱਟ ਸਕਦੇ ਹੋ। ਬੈਂਗਣਾਂ ਨੂੰ ਚੰਗੀ ਤਰ੍ਹਾਂ ਆਪਾਂ ਸਬਜ਼ੀ ਦੇ ਨਾਲ ਮਿਕਸ ਕਰ ਦੇਣਾ ਹੈ ਜੀ। ਤੜਕੇ ਤੇ ਆਲੂਆਂ ਦੇ ਨਾਲ ਮਿਕਸ ਕਰਨ ਤੋਂ ਬਾਅਦ ਫਿਰ ਢੱਕ ਕੇ ਆਪਾਂ ਸਬਜ਼ੀ ਨੂੰ ਪਕਾਵਾਂਗੇ। ਚੰਗੀ ਤਰ੍ਹਾਂ ਮੈਂ ਮਿਕਸ ਕਰ ਦਿੱਤਾ ਜੀ ਬੈਂਗਣਾਂ ਨੂੰ ਸਬਜ਼ੀ ਦੇ ਵਿੱਚ ਤੇ ਫਿਰ ਢੱਕ ਕੇ ਨਾ ਆਪਾਂ 5 ਤੋਂ 6 ਮਿੰਟ ਪਕਾਵਾਂਗੇ ਤੇ ਗੈਸ ਦਾ ਸੇਕ ਬਿਲਕੁਲ ਘੱਟ ਰੱਖਣਾ ਹੈ। ਤੇ ਇੱਥੇ 6 ਮਿੰਟ ਬਾਅਦ ਵੇਖੋ, ਤੇਲ ਵੇਖ ਲਓ ਬਿਲਕੁਲ ਉੱਪਰ ਆ ਜਾਂਦਾ ਹੈ, ਜਿਵੇਂ ਕਿ ਘੱਟ ਸੇਕ ਤੇ ਸਬਜ਼ੀ ਪੱਕਦੀ ਹੈ। ਤੇ ਇੱਕ ਵਾਰੀ ਚੰਗੀ ਤਰ੍ਹਾਂ ਸਬਜ਼ੀ ਨੂੰ ਆਪਾਂ ਮਿਕਸ ਕਰ ਦਿਆਂਗੇ। ਤੇ ਇੱਥੇ ਹਜੇ ਬੈਂਗਣ ਵੀ ਚੰਗੀ ਤਰ੍ਹਾਂ ਨਰਮ ਨਹੀਂ ਹੋਏ ਤੇ ਆਲੂਆਂ ਦੇ ਵਿੱਚ ਵੀ ਥੋੜਾ ਕੱਚਾਪਣ ਆ ਜੀ, ਮੈਂ ਚੈੱਕ ਕਰਕੇ ਦੇਖੇ ਸੀ। ਤੇ ਫਿਰ ਨਾ ਇੱਕ ਵਾਰੀ ਮਿਕਸ ਕਰਨ ਤੋਂ ਬਾਅਦ ਆਪਾਂ ਸਬਜ਼ੀ ਨੂੰ ਢੱਕ ਕੇ ਪਕਾਉਣਾ ਹੈ। ਤੇ ਸਬਜ਼ੀ ਨੂੰ ਨਾ 2 ਤੋਂ 3 ਮਿੰਟ ਬਾਅਦ ਜ਼ਰੂਰ ਚੈੱਕ ਕਰਕੇ ਦੇਖਣਾ ਹੈ, ਬਸ ਸੇਕ ਮੀਡੀਅਮ ਰੱਖਣਾ ਹੈ ਕਿ ਆਪਣੀ ਸਬਜ਼ੀ ਹੈ ਜਿਹੜੀ ਨੀਚੇ ਨਾ ਲੱਗੇ। ਤੇ ਵਿੱਚ ਦੀ ਮੈਂ 3 ਤੋਂ 4 ਵਾਰੀ ਟੋਟਲ ਸਬਜ਼ੀ ਚੈੱਕ ਕੀਤੀ ਸੀ ਤੇ ਇਹਨੂੰ 10 ਤੋਂ 15 ਮਿੰਟ ਮੈਂ ਮੀਡੀਅਮ ਸੇਕ ਤੇ ਹੀ ਪਕਾਇਆ, ਯਾਨੀ ਕਿ ਘੱਟ ਸੇਕ ਤੇ। ਤੇ ਦੇਖੋ ਸਬਜ਼ੀ ਦੇਖਣ ਨੂੰ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਬਣਦੀ ਹੈ ਜੀ। ਮਸਾਲੇਦਾਰ ਆਲੂ ਬੈਂਗਣ ਦੀ ਸੁੱਕੀ ਸਬਜ਼ੀ ਕਦੇ ਵੀ ਬਣਾਓ ਨਾ ਇਸ ਤਰੀਕੇ ਦੇ ਨਾਲ, ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹੋ, ਇੱਕ ਵਿਸਲ ਦੇ ਨਾਲ ਤੁਹਾਡੀ ਸਬਜ਼ੀ ਬਣ ਜਾਵੇਗੀ ਤੇ ਇਸ ਤਰ੍ਹਾਂ ਕੜਾਈ ਦੇ ਵਿੱਚ ਵੀ ਬਣਾ ਸਕਦੇ ਹੋ। ਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ, ਬਹੁਤ ਹੀ ਲਾਜਵਾਬ ਸਬਜ਼ੀ ਬਣਦੀ ਹੈ। ਦੇਖੋ ਬੈਂਗਣਾਂ ਦੇ ਵਿੱਚ ਵੀ ਪੂਰਾ ਅੰਦਰ ਤੱਕ ਮਸਾਲਾ ਚਲਿਆ ਗਿਆ ਹੈ। ਤੇ ਮਸਾਲੇ ਦੀ ਥੋੜੀ ਜ਼ਿਆਦਾ ਵਰਤੋਂ ਕਰਿਓ, ਕਿਉਂਕਿ ਥੋੜੇ ਜ਼ਿਆਦਾ ਮਸਾਲੇ ਹੋਣ ਨਾ, ਹੱਦ ਤੋਂ ਵੱਧ ਨਹੀਂ ਆਪਾਂ ਜ਼ਿਆਦਾ ਪਾਣੇ, ਬਸ ਥੋੜੇ ਜਿਹੇ ਕਿ ਖਾਣ ਦੇ ਵਿੱਚ ਸਵਾਦ ਲੱਗੇ। ਥੋੜੀ ਜਿਹੀ ਆਪਾਂ ਨੂੰ ਸਬਜ਼ੀ ਕਰਾਰੀ ਬਣਾਉਣੀ ਹੈ ਤੇ ਤਾਂ ਸਾਰੇ ਬਹੁਤ ਪਸੰਦ ਕਰਨਗੇ, ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ। ਤੇ ਹਾਲੇ ਵੀ ਮੈਨੂੰ ਇੱਥੇ ਨਾ ਥੋੜਾ ਜਿਹਾ ਕੱਚਾਪਨ ਲੱਗਦਾ ਸੀਗਾ ਤੇ ਸਬਜ਼ੀ ਨੂੰ ਨਾ ਢੱਕ ਕੇ ਫਿਰ ਮੈਂ ਪਕਾ ਲਵਾਂਗੀ। 3 ਤੋਂ 4 ਮਿੰਟ ਹੋਰ ਸਬਜ਼ੀ ਨੂੰ ਪਕਾ ਲਿਆ ਸੀ ਜੀ ਮੈਂ ਤੇ ਫਿਰ ਆਪਾਂ ਸਬਜ਼ੀ ਨੂੰ ਸਰਵ ਕਰ ਲੈਣੇ ਆ। ਬਹੁਤ ਹੀ ਲਾਜਵਾਬ ਮਸਾਲੇਦਾਰ ਆਲੂ ਬੈਂਗਣ ਦੀ ਸਬਜ਼ੀ ਬਣ ਕੇ ਤਿਆਰ ਹੈ ਤੇ ਫਿਰ ਆਪਾਂ ਇਹਨੂੰ ਗਰਮਾ ਗਰਮ ਸਰਵ ਕਰਾਂਗੇ। ਤੇ ਤੁਹਾਨੂੰ ਇਹ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਪਹਿਲੀ ਵਾਰੀ ਆਏ ਹੋ, ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ।